ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ made in punjab ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਿਨ੍ਹਾਂ ਬਾਰੇ ਗੱਲ ਕਰਾਂਗੇ, ਇਹਨਾਂ ਨੇ ਹਵਾਈ ਜਹਾਜ਼ ਦੀ ਸਭ ਤੋਂ ਪਹਿਲਾਂ ਖੋਜ ਕੱਢੀ। ਇਹਨਾਂ ਦਾ ਜਨਮ, ਰਾਈਟ ਓਰਵਿਲ ਦਾ ਜਨਮ ਉੱਨੀ ਅਗਸਤ ਅਠਾਰਾਂ ਸੌ ਇਕਹੱਤਰ ਤੇ ਵਿਲਬਰ ਦਾ ਜਨਮ ਅਠਾਰਾਂ ਸੌ ਸਤਾਹਠ ਈਸਵੀ ਵਿੱਚ ਹੋਇਆ। ਰਾਈਟ ਬ੍ਰਦਰਜ਼ ਓਰਵਿਲ ਅਤੇ ਵਿਲਬਰ ਰਾਈਟ ਪਾਇਨੀਅਰ ਏਵੀਏਟਰ ਸਨ, ਜਿਨ੍ਹਾਂ ਨੂੰ ਪਹਿਲੇ ਸਫਲ ਹਵਾਈ ਜਹਾਜ਼ ਦੀ ਕਾਢ ਕੱਢਣ ਅਤੇ ਬਣਾਉਣ ਦਾ ਸਿਹਰਾ ਦਿੱਤਾ ਜਾਂਦਾ ਹੈ। ਉਹਨਾਂ ਦੀ ਯਾਤਰਾ ਪਹਿਲਾਂ ਹਵਾਬਾਜ਼ੀ ਪਾਇਨੀਅਰਾਂ ਦੇ ਕੰਮ ਅਤੇ ਗਲਾਈਡਰਾਂ ਨਾਲ ਉਹਨਾਂ ਦੇ ਆਪਣੇ ਪ੍ਰਯੋਗਾਂ ਤੋਂ ਪ੍ਰੇਰਿਤ ਉਡਾਣ ਵਿੱਚ ਦਿਲਚਸਪੀ ਨਾਲ ਸ਼ੁਰੂ ਹੋਈ ਸੀ। ਉੱਨੀ ਸੌ ਤਿੰਨ ਵਿੱਚ ਕਈ ਸਾਲਾਂ ਦੀ ਖੋਜ ਤੇ ਡਿਜ਼ਾਈਨ ਅਤੇ ਟੈਸਟਿੰਗ ਤੋਂ ਬਾਅਦ ਰਾਈਟ ਭਰਾਵਾਂ ਨੇ ਸਤਾਰਾਂ ਦਸੰਬਰ ਨੂੰ ਕਿਟੀ ਹਾਕ, ਉੱਤਰੀ ਕੈਰੋਲੀਨਾ ਵਿੱਚ ਆਪਣੀ ਪਹਿਲੀ ਉਡਾਨ ਪ੍ਰਾਪਤ ਕੀਤੀ। ਉਹਨਾਂ ਦਾ ਜਹਾਜ਼ ਰਾਈਟ ਫਲਾਇਰ ਬਾਰਾਂ ਸਕਿੰਟਾਂ ਲਈ ਉੱਚਾ ਰਹਿਣ ਅਤੇ ਇੱਕ ਸੌ ਵੀਹ ਨੂੰ ਕਵਰ ਕਰਨ ਲਈ ਕਾਮਯਾਬ ਰਿਹਾ। ਇਹ ਟਾਈਮ ਸੀ ਜਦੋਂ ਹਵਾਬਾਜ਼ੀ ਦੇ ਆਧੁਨਿਕ ਯੁੱਗਾਂ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਇੱਕ ਤਿੰਨ ਧੁਰੀ ਨਿਯੰਤਰਣ ਪ੍ਰਣਾਲੀ ਵਿਕਸਿਤ ਕੀਤੀ, ਜਿਹਦੇ ਨਾਲ ਪਾਇਲਟ ਨੂੰ ਹਵਾਈ ਜਹਾਜ਼ਾਂ ਨੂੰ ਵਧੀਆ ਢੰਗ ਨਾਲ ਚਲਾਉਣ ਦੀ ਇਜਾਜ਼ਤ ਦਿੱਤੀ ਗਈ, ਜਿਹੜੀ ਪਿਛਲੇ ਡਿਜ਼ਾਈਨ ਦੇ ਮੁਕਾਬਲੇ ਇੱਕ ਵਧੀਆ ਤਰੱਕੀ ਸੀ। ਸਾਲ ਉੱਨੀ ਸੌ ਪੰਜ ਆਉਂਦੇ ਆਉਂਦੇ ਲਗਾਤਾਰ ਉਡਾਨ ਮਾਡਲ ਨੂੰ ਵਿਕਸਿਤ ਕੀਤਾ ਗਿਆ। ਰਾਈਟ ਭਰਾਵਾਂ ਦੀਆਂ ਪ੍ਰਾਪਤੀਆਂ ਨੇ ਦੁਨੀਆ ਭਰ ਵਿੱਚ ਹਵਾਬਾਜ਼ੀ, ਆਵਾਜਾਈ ਅਤੇ ਟੈਕਨੋਲੋਜੀ ਨੂੰ ਬਦਲਣ ਦੇ ਭਵਿੱਖ ਦੀ ਨੀਂਹ ਰੱਖੀ। ਇਹਨਾਂ ਨੂੰ ਸ਼ੁਰੂ ਤੋਂ ਹੀ ਦਿਲਚਸਪੀ ਬਹੁਤ ਸੀ ਕਿ ਕੁਝ ਵੱਡਾ ਕੀਤਾ ਜਾਵੇ। ਇਸ ਲਈ ਇਹਨਾਂ ਨੇ ਪਾਇਨੀਅਰ ਏਵੀਏਟਰ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਹਵਾਈ ਜਹਾਜ਼ਾਂ ਦੀ ਖੋਜ ਕੱਢੀ। ਇਹ ਸੀ ਇਹਨਾਂ ਬਾਰੇ ਕੁਝ ਦਿਲਚਸਪ ਜਾਣਕਾਰੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਵਧੀਆ ਆਉਣ ਵਾਲੀਆਂ ਵੀਡੀਓ ਦਾ ਇੰਤਜ਼ਾਰ ਕਰੋ। ਆਉਣ ਵਾਲੀਆਂ ਹਰੇਕ video, interesting facts, motivational success ਤੁਹਾਡੇ ਬਾਰੇ ਵੀਡੀਓ ਪੰਜਾਬੀ ਦੇ ਵਿੱਚ ਬਣ ਕੇ ਤੁਹਾਡੇ ਹਾਜ਼ਰ ਕੀਤੀਆਂ ਜਾਣਗੀਆਂ।